ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਜੋ ਭੈਣੋ ਭਰਾਵੋ, ਕੁਝ ਗੱਲਾਂ ਕਰਕੇ ਤੁਹਾਡੇ ਨਾਲ ਮਨ ਸਾਂਝੇ ਕਰ ਲਈਏ। ਤੇ ਕੁਝ ਗੱਲ ਕਰ ਲੈਂਦੇ ਆਪਾਂ। ਮੁਕਤਸਰ ਦੇ ਵਿੱਚ ਪੈਂਦਾ ਸੁੱਖਣ ਪਿੰਡ, ਤੇ ਜੋ ਕਿ ਕਲਯੁਗ ਘਰ ਵਾਲੀ ਵੱਲੋਂ ਮੰਨ ਲਾ ਵੀ ਆਪਣੇ ਆਸ਼ਕ ਨਾਲ ਰਲ ਕੇ ਐਡੇ ਸੋਹਣੇ ਸੁਨੱਖੇ ਨੌਜਵਾਨ ਦਾ ਕਤਲ ਕਰਤਾ ਕਰਤਾ ਯਾਰ, ਲੋੜਾ ਹੀ ਆ ਗਿਆ। ਜਦੋਂ ਕੋਈ ਖਬਰ ਸੁਣਦੇ ਕਰ ਵੇਹਨੇ ਆ ਨਾ ਭੈਣ ਦੇ ਦਾ, ਮਨ ਨੂੰ ਬਹੁਤ ਦੁਖੀ ਦੁੱਖ ਜਿਹਾ ਲੱਗਦਾ ਵੀ ਤੂੰ ਪੱਚੀ ਵੀਹ ਪੱਚੀ ਕਿੱਲੇ ਜ਼ਮੀਨ ਵਧੀਆ ਪਿੰਡ ਦੀ, ਚੰਗਾ ਕੋਈ ਬੈਂਕ 'ਚ ਸਰਕਾਰੀ ਜਾਂ ਪ੍ਰਾਈਵੇਟ ਨੌ ਨੌਕਰੀ ਕਰਦਾ ਬੰਦਾ, ਤੇ ਭੈਣ 'ਚ ਤੂੰ ਮੰਨ ਲਾ ਵੀ ਹੋਰ ਕਿਸੇ ਨਾਲ ਰਲ ਕੇ ਤੇ ਕਿਸੇ ਮਾਪਿਆਂ ਦਾ ਇਕੱਲਾ ਪੁੱਤ ਮਾਰਤਾ। ਜੇ ਕੋਈ ਤੇਰੇ ਵੀ ਮਨ 'ਚ ਸੀਗੇ ਕੋਈ ਨਹੀਂ ਚੰਗਾ ਲੱਗਦਾ ਸੀ ਜਾਂ ਕੋਈ ਹੋਰ ਸੀਗਾ, ਇਹਦੇ ਨਾਲੋਂ ਤਾਂ ਯਾਰ ਤਲਾਕ ਦੇ ਦੇ ਬੰਦਾ, ਤਲਾਕ ਦੇ ਕੇ ਆਪਦਾ ਪਾਸੇ ਰਹਿਣ ਲੱਗ ਜੇ। ਜੇ ਤੈਨੂੰ ਉਹੀ ਪਸੰਦ ਸੀਗਾ ਤੇ ਉਹਦੇ ਨਾਲ ਤੂੰ ਆਪਦਾ ਉਹਨੂੰ ਤਲਾਕ ਦੇ ਦਿੰਦੀ ਤੇ ਆਪ ਰਹਿਣ ਲੱਗ ਜਾਂਦੀ, ਅੱਡ ਰਹਿਣ ਲੱਗ ਜਾਂਦੇ। ਬਾਕੀ ਸੁੱਖਣ ਪਿੰਡ ਤੇ ਮੰਨ ਲਾ ਬੱਲੂਆਣਾ ਬਹੁਤ ਦੂਰ ਹੈਗਾ, ਚਾਹੇ ਇੱਥੇ ਬੱਲੂਆਣੇ ਰਹਿਣ ਲੱਗ, ਬੱਲੂਆਣਾ ਆਪਣੇ ਨਾਲ ਹੀ ਆ ਦੋਸਤੋ, ਇੱਥੇ ਸੰਗਤ ਮੰਡ ਸੰਗਤ ਉਹਦੇ ਬਠਿੰਡੇ 'ਚ ਹੀ ਪੈਂਦਾ, ਰੋਡ 'ਤੇ ਹੈਗਾ। ਤੇ ਪਰ ਯਾਰ ਇਸ ਤਰ੍ਹਾਂ ਮੰਨ ਲਾ ਵੀ ਬੰਦਾ ਯਾਰ ਹੁਣ ਹੁਣ ਐਂ ਦੱਸੋ ਵੀ ਧੀ ਧੀਜੂਗਾ ਕਿਹਦੇ ਧੀਜੂ ਯਾਰ? ਘਰ ਵਾਲੀ ਜਿਹੜੀ ਮੰਨ ਲਾ ਆਪਦੀ ਜਿਉਣ ਦੀ ਉਮਰ ਨਾਲੋਂ ਆਪਣੇ ਘਰ ਵਾਲੇ ਦੇ ਵੱਧ ਲੰਮੀਆਂ ਉਮਰਾਂ ਦੀਆਂ ਦੁਆਵਾਂ ਮੰਗਦੀ ਹੈ, ਜਦੋਂ ਉਹੀ ਕਾਤਲ ਬਣ ਜੇ ਤਾਂ ਹੋਰ ਬੰਦਾ ਧੀਜੂ ਤਾਂ ਧੀਜੂ ਕੀਹਤੇ? ਕਿੱਥੇ ਰਹਿ ਗਿਆ ਵਿਸ਼ਵਾਸ ਯਾਰ? ਕਿਹਦੇ 'ਤੇ ਅੱਖਾਂ ਮੀਚ ਕੇ ਬੰਦਾ ਵਿਸ਼ਵਾਸ ਕਰ ਸਕਦਾ? ਇਹ ਦੋ ਤਿੰਨ ਰਿਸ਼ਤੇ ਹੀ ਆ, ਭੈਣ, ਮਾਂ ਹੋਈ, ਆਪਦੇ ਘਰ ਵਾਲੀ ਹੋਈ।
ਅਤੇ ਜਦੋਂ ਇਸ ਤਰ੍ਹਾਂ ਵੀ ਮੰਨ ਲੈ ਯਾਰ ਲਹੂ ਦਾ ਰੰਗ ਚਿੱਟਾ ਹੁੰਦਾ ਅਤੇ ਘਰ ਵਾਲੇ ਨੂੰ ਨੂੰ ਇਸ ਤਰ੍ਹਾਂ ਕੁਛ ਠੰਡੇ ਦੇ ਵਿੱਚ ਦੇ ਕੇ ਮਾਰਿਆ ਜਾਂਦਾ ਤਾਂ ਯਾਰ ਫਿਰ ਤਾਂ ਕੋਈ ਕਿਸੇ ਥਾਂ 'ਤੇ ਵਿਸ਼ਵਾਸ ਵਾਲਾ ਕੰਮ ਹੀ ਨਹੀਂ ਰਹਿ ਗਿਆ। ਐਡਾ ਸੋਹਣਾ ਸੁਨੱਖਾ ਵਧੀਆ ਮੁੰਡਾ ਨੌਜਵਾਨ, ਭਾਵੇਂ ਪੱਚੀ ਛੱਬੀ ਕਿੱਲੇ ਜ਼ਮੀਨ ਕਿਹੜਾ ਭਰਾਵੋ ਥੋੜ੍ਹੀ ਹੁੰਦੀ ਹੈ। ਬਾਕੀ ਨੌਕਰੀ ਊਂ ਕਰਦਾ ਸੀਗਾ। ਅਤੇ ਜਿਹਦੇ ਵਿੱਚ ਜਦੋਂ ਸੁਣਨ 'ਚ ਉਹਨਾਂ ਦੇ ਚਾਚੇ ਦਾ ਜਾਂ ਪਿਓ ਦਾ ਬਿਆਨ ਹੁੰਦਾ ਕਿ ਉਹ ਉਹਨੂੰ ਪੁੱਤ ਕਹਿੰਦਾ ਹੁੰਦਾ ਸੀ ਆਪਦਾ, ਆਪਦੀ ਨੂੰਹ ਨੂੰ ਪੁੱਤ ਕਹਿੰਦਾ ਹੁੰਦਾ ਸੀ ਵੀ ਤੂੰ ਮੇਰਾ ਪੁੱਤ ਹੈ, ਦੂਜਾ ਪੁੱਤ ਹੈਗਾ। ਅਤੇ ਉਸ ਪੁੱਤ ਨੇ ਭੈਣ ਨਾਲ ਆਹ ਚੰਨ ਚਾੜ੍ਹਤਾ। ਹਜੇ ਦੋਸਤੋ ਮੰਨ ਲਾ ਵੀ ਉਹਦੇ ਜਿਹੜਾ ਮੁੰਡੇ ਦੇ ਮਾਂ ਪਿਓ ਉਹ ਕੁੜੀ ਕੋਲੇ ਕੈਨੇਡਾ ਗਏ ਹੋਏ ਆ, ਉਹਨੂੰ ਕੈਨੇਡਾ ਤੋਂ ਮੰਨ ਲਾ ਵੀ ਹੈਲੋ ਹਾਂ ਦੋਸਤੋ ਹਾਏ, ਉਹਨੂੰ ਮੰਨ ਲਾ ਵੀ ਕੈਨੇਡਾ ਕੈਨੇਡਾ ਵਾਲਿਆਂ ਨੇ ਦੋਨਾਂ ਜੀਆਂ ਨੂੰ ਆਸ਼ਕ ਮਸ਼ੂਕ ਨੂੰ ਰਿਪੋਰਟ ਕੀਤਾ ਹੋਇਆ ਕੀਤਾ ਹੋਇਆ ਸੀਗਾ। ਅਤੇ ਬਾਅਦ 'ਚ ਵੀ ਮੰਨ ਲਾ ਵੀ ਇੱਥੇ ਆ ਕੇ ਮੰਨ ਲਾ ਵੀ ਉਹਦੇ ਨਾਲ ਮਿਲਦੀ ਕਰਦੀ ਰਹੀ। ਵੀ ਚਲੋ ਉਹ ਤਾਂ ਯਾਰ ਆਪਾਂ ਇਸ ਚੀਜ਼ ਦੇ ਵਿੱਚ ਵੀ ਬਾਹਲੀ ਟਿੱਪਣੀ ਨਹੀਂ ਕਰਦੇ ਵੀ ਚੱਲ ਠੀਕ ਆ, ਤੂੰ ਵੀ ਜੇ ਤੈਨੂੰ ਨਹੀਂ ਚੰਗਾ ਲੱਗਦਾ, ਤੈਨੂੰ ਉਹ ਬੰਦੇ ਦਾ ਨਹੀਂ ਫਿੱਟ ਬਹਿੰਦਾ, ਤੂੰ ਉਹਨੂੰ ਤਲਾਕ ਦੇ ਦੇ ਅਤੇ ਆਪਦੇ ਮੰਨ ਲਾ ਵੀ। ਹਾਂਜੀ ਬਾਈ ਜੀ, ਬਹੁਤ ਵਧੀਆ, ਆਪਣੇ ਸੁਣਾਓ ਆਲਮ ਜੀ। ਅਤੇ ਬਹੁਤ ਵਧੀਆ ਹਾਲ ਆ ਬਾਈ ਜੀ, ਤੁਸੀਂ ਦੱਸੋ ਆਪਣੇ ਸੁਣਾਓ ਕੀ ਹਾਲ ਚਾਲ ਹੈ, ਕੀ ਹਾਲ ਹੈ ਵੀਰ? ਬਹੁਤ ਵਧੀਆ ਭਰਾ। R K R K R B best. ਦੋਸਤੋ ਮਾਫ ਕਰਨਾ, ਅੰਗਰੇਜ਼ੀ ਕੰਨੀ ਹੱਥ ਤੰਗ ਆ। ਹਾਂ ਬਸ ਠੀਕ ਆ, ਬਹੁਤ ਵਧੀਆ ਬਾਈ ਜੀ। ਆਪਣੇ ਭਰਾ ਦਾ ਮੈਸੇਜ ਆਇਆ ਵੀ ਕੀ ਹਾਲ ਆ ਬਾਈ। ਬਹੁਤ ਵਧੀਆ ਬਾਈ, ਤੁਸੀਂ ਦੱਸੋ ਆਪਣੇ। ਆਪਾਂ ਬਾਈ ਬਠਿੰਡੇ ਤੋਂ ਆਂਗੇ ਅਤੇ ਬਾਈ ਨੇ ਪੁੱਛਿਆ ਵੀ ਕਿੱਥੋਂ ਹੋ ਤੋਂ ਬਾਈ ਜੀ। ਬਾਈ ਜੀ ਆਪਾਂ ਬਠਿੰਡੇ ਸ਼ਹਿਰ ਤੋਂ ਆਂਗੇ, ਦੇ ਨਾਲ ਪਿੰਡ ਹੈਗਾ, ਉੱਥੋਂ ਆਗੇ, ਪਿੰਡੋਂ ਪਿੰਡ 'ਚੋਂ ਬਿਲੋਂਗ ਕਰਦੇ ਹਾਂ। ਹੋਰ ਤੁਸੀਂ ਦੱਸੋ, ਹੋਰ ਕੀ ਹਾਲ ਚਾਲ ਹੈ? ਤੁਸੀਂ ਕਿੱਥੋਂ ਜੁੜੇ ਹੋ ਬਾਈ ਜੀ ਆਪਣੇ ਨਾਲ? ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ। ਠੀਕ ਆ ਬਾਈ, ਹੁਸ਼ਿਆਰਪੁਰ ਤੋਂ। ਚਲੋ ਹੋਰ ਸੁਣਾ ਬਾਈ, ਘਰ ਪਰਿਵਾਰ ਠੀਕ ਹੈ, ਬਾਲ ਬੱਚੇ ਠੀਕ ਹੈ, ਅਤੇ ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ?
ਹਾਂ ਬਾਈ, ਆਪਾਂ ਗੱਲ ਉਹੀ ਕਰਦੇ ਸੀ ਨਾ ਯਾਰ ਵੀ ਭੈਣਾ ਜੇ ਤੈਨੂੰ ਨਹੀਂ ਵੀ ਬੰਦਾ ਚੰਗਾ ਲੱਗਦਾ, ਤੂੰ ਭੈਣਾ ਛੱਡ ਕੇ ਉਹਨੂੰ ਤਲਾਕ ਦੇ ਦੇ, ਹੋਰ ਰਹਿਣ ਲੱਗ ਜਾ। ਮਾਰਨਾ ਕੋਈ ਉਹ ਤਾਂ ਨਹੀਂ ਕਿੱਡਾ ਮਾਂ ਪਿਓ ਦਾ ਕਿਸੇ ਦਾ ਨੌਜਵਾਨ ਪੁੱਤ ਮਾਰਨਾ। ਠੀਕ ਆ ਬਾਈ ਜੀ, ਵਧੀਆ ਵੀਰ ਜੀ, ਵਧੀਆ ਬੁਰਾ ਵਧੀਆ ਵੀਰ ਭਰਾ, ਹਾਲੀ ਕਿੱਥੇ ਵਾ ਹੋਇਆ। ਕੋਈ ਨਹੀਂ, ਕੋਈ ਨਹੀਂ ਭਰਾ, ਕੋਈ ਨਹੀਂ, ਹੋ ਜਾਊਗਾ, ਮਹਾਰਾਜ ਆਪੇ ਕਰ ਦੂਗਾ। ਤੇਰੇ ਬਾਲ ਬੱਚੇ ਨਹੀਂ, ਤੇਰੇ ਮਾਂ ਪਿਓ ਦੇ ਬਾਲ ਬੱਚੇ ਤਾਂ ਹੈਗੇ ਆ, ਉਹਨਾਂ ਦੀ ਸੁੱਖ ਮੰਗ ਲੈਂਦੇ ਆਪਾਂ ਤਾਂ। ਹੋਰ ਸੁਣਾ। ਕੋਈ ਨਹੀਂ, ਵਿਆਹ ਵੀ ਹੋ ਜਾਊਗਾ ਬਾਈ, ਮਹਾਰਾਜ ਸਭ ਕੁਛ ਭਲਾ ਕਰੂਗਾ। ਜੀਵੇ ਆਸਾ ਮਰੇ ਨਿਰਾਸਾ, ਆਸ ਨਾ ਛੱਡਿਓ, ਸਭ ਕੁਛ ਪਰਮਾਤਮਾ ਭਲੀ ਕਰੂਗਾ ਭਰਾ ਮੇਰਿਆ। ਰਾਹੂ ਮੀਨਾ ਸੈਂਡ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਰਾਹੂ ਰਾਹੁਲ ਰਾਹੁਲ ਮੀਨਾ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੁੜਨ ਲਈ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਭਰਾ ਮੇਰੇ ਜੁੜਦੇ ਰਹੋ। ਬਹੁਤ ਬਹੁਤ। ਕੋਈ ਨਹੀਂ ਵੀਰੇ, ਵਿਆਹ ਵੀ ਹੋ ਜਾਣਗੇ, ਸਭ ਕੁਛ ਹੋ ਜੂ, ਪਰਮਾਤਮਾ ਦੇ ਭਰੋਸਾ ਰੱਖੋ। ਅਤੇ ਗੱਲ ਆਪਾਂ ਕਰਦੇ ਸੀ ਦੋਸਤੋ, ਆਪਣੇ ਨਾਲ ਭੈਣਾਂ ਵੀ ਜੁੜਦੀਆਂ, ਬਾਈ ਵੀ ਜੁੜੇ ਹੋਏ ਆ, ਵੀ ਜੇ ਉਹ ਆਪਾਂ ਉਹ ਸ਼ਬਦ ਉਸ ਔਰਤ ਲਈ ਵਰਤਦੇ ਹਾਂ ਤਾਂ ਆਪਣੇ ਮਾਵਾਂ ਭੈਣਾਂ ਜਿਹੜੀਆਂ ਨਾਲ ਜੁੜੀਆਂ ਦੇਹਦੀਆਂ, ਉਹਨਾਂ ਨੂੰ ਠੇਸ ਪਹੁੰਚੂਗੀ। ਵੀ ਇਹ ਕਦਮ ਨਾਲੋਂ ਪਹਿਲਾਂ ਤਾਂ ਤੂੰ ਆਪਦਾ ਹੀ ਉਹ ਕਰ ਲੈਂਦੀ। ਐਵੇਂ ਜੁੱਕਰ ਦੋਸਤੋ, ਇੱਕ ਸਾਡੇ ਪਿੰਡ ਵੀ ਹੁਣ ਘਟਨਾ ਹੋ ਕੇ ਹਟੀ ਹੈ ਬਹੁਤ ਮਾੜੀ, ਜੋ ਕਿ ਆਪਸ ਵਿੱਚ ਦੀ ਘਰ ਦੇ ਵਿੱਚ ਮਾੜਾ ਮੋਟਾ ਕਲੇਸ਼ ਰਹਿੰਦਾ ਸੀਗਾ ਅਤੇ ਉਹ ਵਿਚਾਰੀ ਨੇ ਹਰਖ 'ਚ ਆ ਕੇ ਜ਼ਹਿਰੀਲੀ ਚੀਜ਼ ਖਾ ਪੀ ਲਈ ਅਤੇ ਪੰਦਰਾਂ ਸੋਲਾਂ ਦਿਨਾਂ ਬਾਅਦ ਵਿਚਾਰੀ ਦੀ ਮੰਨ ਲਓ ਵੀ ਮੌਤ ਹੋ ਗਈ ਸੀਗੀ। ਬਹੁਤ ਮਾੜਾ ਕੰਮ ਸੀ ਹੋਇਆ, ਛੋਟਾ ਜਿਹਾ ਬੱਚਾ ਵਿਚਾਰੀ ਦਾ।
ਅਤੇ ਮੰਨ ਲਓ ਮੁੰਡਾ ਹੈਗਾ ਚਾਰ ਪੰਜ ਕੁ ਸਾਲਾਂ ਦਾ ਹੋਊਗਾ, ਅਤੇ ਉਹ 'ਤੇ ਵੀ ਬਹੁਤ ਮੰਨ ਲਾ ਵੀ ਸਾਰੇ ਨਗਰ ਨੇ ਬਹੁਤ ਦੁੱਖ ਮਨਾਇਆ ਵਿਚਾਰੀ 'ਤੇ। ਬੱਚੇ ਕੰਨੀ ਦੇਖ ਕੇ ਉਦੋਂ ਵੱਧ ਹੁੰਦਾ ਸੀਗਾ ਵੀ ਯਾਰ ਵਿਚਾਰੇ ਨੂੰ ਇਹਨੂੰ ਮਾਂ ਨਹੀਂ ਮਿਲਣੀ ਗੀ। ਅਤੇ ਬਾਅਦ 'ਚ ਤਾਂ ਭਰਾਵੋ ਕੋਰਟਾਂ ਕਚਹਿਰੀਆਂ ਦੇ ਵਿੱਚ ਤੈਨੂੰ ਪਤਾ ਚੱਲੀ ਜਾਂਦੇ ਆ ਕੰਮ, ਅਤੇ ਜਿਹੜਾ ਬੱਚੇ ਦਾ ਹੁੰਦਾ ਵਿਚਾਰਾ ਉਹਦਾ ਬਹੁਤ ਔਖਾ ਹੋ ਜਾਂਦਾ ਮਾਂ ਤੋਂ ਵੀ, ਮਾਂ ਪਿਓ ਤੋਂ ਬਿਨਾਂ। ਅਕਸਰ ਭਾਵਾਂ ਦੀ ਕਿਵੇਂ ਹੀ ਆ ਬਾਈ ਜੀ, ਬੱਚਾ ਮਾਂ ਪਿਓ ਤੋਂ ਬਿਨਾਂ ਨਹੀਂ ਪਲਦਾ ਹੈਗਾ, ਬਹੁਤ ਔਖਾ ਹੋ ਜਾਂਦਾ। ਅਤੇ ਬਾਕੀ ਤਾਂ ਭਰਾਵੋ ਲੋਕਾਂ ਦਾ ਤਮਾਸ਼ਾ ਹੁੰਦਾ ਹੈਗਾ, ਬਣੀ ਜਾਂਦਾ। ਅਤੇ ਜਿਹਦਾ ਕੋਈ ਕਿਸੇ ਦਾ ਘਰ ਵੱਸ ਕੇ ਇਸ ਤਰ੍ਹਾਂ ਹੁੰਦਾ, ਉਹਨੂੰ ਬਹੁਤ ਦੁੱਖ ਲੱਗਦਾ ਹੈਗਾ। ਬਾਕੀ ਇਸ ਤਰ੍ਹਾਂ ਵਾਹਿਗੁਰੂ ਕਾਹਨੂੰ ਕਿਸੇ 'ਤੇ ਕਰੇ। ਪਰ ਸਮਾਂ ਜਿਹੜਾ ਕੋਈ ਹੁੰਦਾ, ਕੋਈ ਚੰਗਾ ਮਾੜਾ ਦੇਖਣਾ ਹੁੰਦਾ ਬੰਦੇ ਨੇ, ਉਹ ਵੀ ਹੋ ਕੇ ਰਹਿੰਦਾ। ਸੈਂਡ ਹੈ ਰਾਹੁਲ ਮੀਨਾ ਜੀ, ਰਾਹੁਲ ਮੀਨਾ। ਮਾਫ ਕਰਨਾ ਦੋਸਤੋ ਜੇ ਕਿਤੇ ਅੰਗਰੇਜ਼ੀ ਪੜ੍ਹਨ ਦੇ ਵਿੱਚ ਸਹੀ ਨਾ ਬੋਲਿਆ ਜਾਵੇ ਤਾਂ। ਅਤੇ ਸੈਡ ਹੈ, ਸੈਂਡ ਹੈ। ਅਤੇ ਕਿਉਂ ਅੰਗਰੇਜ਼ੀ ਕੰਨੀ ਥੋੜ੍ਹਾ ਜਿਹਾ ਹੱਥ ਜਿਹਾ ਤੰਗ ਹੈ। ਬਾਕੀ ਹੋਰ ਤੁਸੀਂ ਦੱਸੋ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਣੇ ਬਾਰੇ। ਕੋਈ ਭਰਾ ਕਿੱਥੋਂ ਜੁੜ ਗਿਆ, ਕੋਈ ਕਿੱਥੋਂ ਹੈਗਾ। ਅਤੇ ਆ ਵੀਰ ਦਾ ਉਹਨੇ ਕਮੈਂਟ ਕਰਿਆ, ਵੀਰ ਵਧੀਆ ਵੀਰ, ਵਿਆਹ ਹਲੇ ਕਿੱਥੇ ਹੋਇਆ? ਕੋਈ ਨਹੀਂ ਭਰਾ ਮੇਰਾ, ਹੋ ਜਾਊਗਾ। ਅਤੇ ਜਦੋਂ ਹੋਣ 'ਤੇ ਆਇਆ ਉਦੋਂ ਭਰਾਵਾ ਤੈਨੂੰ ਪਤਾ ਵੀ ਨਹੀਂ ਲੱਗਣਾ। ਆਰ ਕੇ ਆਰ ਕੇ ਵੀ ਵੀ ਉਦੋਂ ਆਪੇ ਪਤਾ ਲੱਗੂ ਕਿਹੜਾ ਵਿਚੋਲਾ ਬਣਦਾ ਅਤੇ ਕਿਹੜਾ ਕਦੋਂ ਮੰਨ ਲਾ ਛਣ ਛਣ ਹੋ ਜਾਣੀ ਹੈ, ਇਹਦਾ ਕੋਈ ਪਤਾ ਨਹੀਂ ਗਾ ਭਰਾ ਮੇਰਿਆ। ਪਰ ਜਿਹੋ ਜਿਹੀਆਂ ਆਪਾਂ ਖਬਰਾਂ ਅੱਜ ਵਿਸ਼ਾ ਤੋਰੀ ਬੈਠੇ ਹਾਂ, ਇਹੋ ਜਿਹੇ ਨਾਲੋਂ ਤਾਂ ਨਾ ਹੋਇਆ ਵੀ ਵਧੀਆ। ਜਿਹੜੀ ਨੇ ਮੰਨ ਲਾ ਵੀ ਆਪਦੇ ਹੱਥੀਂ ਆਪਣੇ ਘਰ ਵਾਲੇ ਨੂੰ ਮੰਨ ਲਾ ਵੀ ਜ਼ਹਿਰ ਦੇ ਕੇ ਮਾਰਿਆ, ਇਹੋ ਜਿਹੀ ਡੋਲੇ ਤੋਂ ਕੀ ਕਰਾਉਣਾ।
ਇਹਦੇ ਨਾਲੋਂ ਤਾਂ ਜੇ ਤੁਸੀਂ ਇਕੱਲੇ ਕਹਿ ਰਹੇ ਹੋ ਤਾਂ ਉਹੀ ਵਧੀਆ ਹੈਗੇ। ਉਹਨੇ ਵੀ ਤਾਂ ਕਿੰਨੇ ਚਾਵਾਂ ਨਾਲ ਹੀ ਵਿਆਹ ਕੇ ਲਿਆਇਆ ਹੋਊਗਾ ਅਤੇ ਕਿੰਨਾ ਪੈਸਾ ਟਕਾ ਲਾ ਕੇ ਕਨੇਡਾ ਭੇਜਿਆ ਭੈਣ ਨੇ ਨੂੰ, ਅਤੇ ਕਨੇਡਾ ਨੇ ਡਿਪੋਰਟ ਕਰਤਾ ਅਤੇ ਉੱਥੇ ਵੀ ਪਹਿਲਾਂ ਉਸੇ ਨਾਲ ਹੀ ਆਸ਼ਕੀ ਕਰਦੀ ਸੀਗੀ ਅਤੇ ਮੁੜ ਕੇ ਇੱਥੇ ਆ ਕੇ ਵੀ ਉਸੇ ਨਾਲ ਹੀ ਆਸ਼ਕੀ ਕਰਦੀ ਰਹੀ। ਚਲੋ ਜਿਹੜਾ ਕੁਛ ਕਰਨਾ ਕਰਾਉਣਾ ਉਹ ਤਾਂ ਕਰੀ ਜਾ ਤੂੰ, ਪਰ ਆਪਾਂ ਤਾਂ ਇਹ ਕਹਿੰਦੇ ਵੀ ਉਹ ਵਿਚਾਰਾ ਜਿਹੜਾ ਨੌਜਵਾਨ ਮਾਰਤਾ ਮਾਂ ਪਿਓ ਦਾ ਪਿਓ, ਉਹ ਬਹੁਤ ਮਾੜਾ ਹੋਇਆ। ਉਹ ਉਹਦਾ ਪਿਓ ਮਾਂ ਪਿਓ ਨੂੰ ਉਹ ਕਿੱਥੋਂ ਮੁੰਡਾ ਕਿੱਥੋਂ ਮਿਲੂਗਾ ਯਾਰ। ਤੁਸੀਂ ਭਰਾ ਮੇਰੇ ਵੀਡੀਓ ਦੇਖਿਓ, ਮੋਬਾਈਲਾਂ 'ਤੇ ਦੇਖੀ ਜਾਂਦੇ ਹੋਣੇ ਆ ਕਿ ਬਹੁਤ ਮੰਨ ਲਾ ਵੀ ਸੋਹਣਾ ਸੁਨੱਖਾ ਨੌਜਵਾਨ, ਚੰਗੀ ਕੋਠੀ, ਵਧੀਆ ਬੈਂਕ 'ਚ ਲੱਗਿਆ, ਪੱਚੀ ਛੱਬੀ ਕਿੱਲੇ ਜ਼ਮੀਨ ਦੇ ਆ ਜੀ। ਭੈਣ ਚੋਦ ਨੇ ਮਿਲ ਕੇ ਆਸ਼ਕ ਨਾਲ ਨੌਜਵਾਨ ਮਾਰ ਕੇ ਧਰਤਾ। ਜਾਂ ਇੱਕ ਸਾਡੇ ਇੱਥੋਂ ਦੀ ਘਟਨਾ ਸੀਗੀ ਭਰਾਵੋ, ਤੁਹਾਨੂੰ ਥੋੜ੍ਹੀ ਸੁਣਾਉਣੇ ਗਿੱਦੜਬਾਹੇ ਦੀ। ਉਹ ਬੰਦਾ ਸਾਡੇ ਪਿੰਡ ਪਟਵਾਰੀ ਲੱਗਿਆ ਹੁੰਦਾ ਸੀਗਾ ਅਤੇ ਉਹਦੀ ਉਹ ਪੈਸੇ ਵੀ ਮੰਨ ਲਾ ਵੀ ਐਸ ਕਲੋਟ ਐਂ ਲੋਕਾਂ ਤੋਂ ਮੰਗ ਮੰਗ ਕੇ ਲੈਂਦਾ ਸੀ। ਨਾ ਤਾਂ ਆਪਾਂ ਉਹਨੂੰ ਮਜ਼ਦੂਰ ਕਹਿ ਸਕਦੇ ਹਾਂ, ਨਾ ਭਿਖਾਰੀ ਕਹਿ ਸਕਦੇ ਵੀ ਖਹਿੜੀ ਪੈ ਜਾਂਦਾ ਹੁੰਦਾ ਸੀਗਾ। ਅਤੇ ਜੇ ਕਿਸੇ ਦਾ ਮੰਨ ਲਾ ਵੀ ਸੌ ਰੁਪਈਏ ਦਾ ਕੰਮ ਆ ਤਾਂ ਉਹਨੇ ਹਜ਼ਾਰ ਲੈਣਾ ਹੁੰਦਾ ਸੀਗਾ ਅਤੇ ਅਗਲਾ ਚੀਕਾਂ ਮਾਰਦਾ ਤੁਰਿਆ ਜਾਂਦਾ ਸੀ। ਘਰ ਵਾਲੀ ਵੀ ਬਿਮਾਰ ਹੋ ਗਈ, ਪੈਸੇ ਮੰਜੇ 'ਤੇ ਪੈ ਗਈ, ਪਰ ਉਹ ਸੁਧਰਿਆ ਨਹੀਂ, ਪੈਸੇ ਉਵੇਂ ਜਿੱਕਰ ਹੀ ਲੈਂਦਾ ਰਿਹਾ। ਜੇ ਕਿਸੇ ਦਾ ਪੰਜਾਹ ਦਾ ਕੰਮ ਆ ਦੇ ਪੰਜ ਸੌ, ਜੇ ਪੰਜ ਸੌ ਦਾ ਕੰਮ ਆ ਦੇ ਤਿੰਨ ਹਜ਼ਾਰ। ਅਖੀਰ ਨੂੰ ਉਹਦੀ ਜਦੋਂ ਘਰ ਵਾਲੀ ਦੋਸਤੋ ਮਰ ਗਈ ਅਤੇ ਮੁੰਡਾ ਅਤੇ ਕੁੜੀ ਉਹਦਾ ਨੌਜਵਾਨ, ਬਾਈ ਸਾਲ ਕੁੜੀ ਦੀ ਉਮਰ ਅਤੇ ਅਠਾਰਾਂ ਉੱਨੀ ਸਾਲ ਮੁੰਡੇ ਦੀ ਉਮਰ ਸੀਗੀ। ਇਹ ਜਮਾਂ ਹਕੀਕਤ ਆ ਭਰਾਵੋ, ਸੱਚੀ ਗੱਲ ਸੁਣਾਉਣਾ ਤੁਹਾਨੂੰ। ਨਾ ਮੈਂ ਉਸਦੇ ਤਾਂ ਨਹੀਂ ਲੈਂਦਾ ਕਿ ਯਾਰ ਮੰਨ ਲਾ ਵੀ ਬਾਹਲੀ ਮਿੱਟੀ ਫਰੋਲਣੀ ਵੀ ਆਪਣੇ ਲਈ ਚੰਗੀ ਨਹੀਂ ਹੁੰਦੀ ਗੀ। ਜਦੋਂ ਉਹਦੇ ਘਰੋਂ ਗੁਜ਼ਰ ਗਈ ਅਤੇ ਉਹਦੇ ਮੰਨ ਲਾ ਵੀ ਜਿਹੜਾ ਮੁੰਡਾ ਅਤੇ ਕੁੜੀ ਸੀਗੇ, ਕੁੜੀ ਦੀ ਉਮਰ ਬਾਈ ਸਾਲ, ਮੁੰਡੇ ਦੀ ਉਮਰ ਉੱਨੀ ਕੁ ਸਾਲ ਸੀਗੀ।
ਅਤੇ ਉਹਨੂੰ ਮੰਨ ਲਾ ਵੀ ਜਿਹੜੇ ਪਟਵਾਰੀ ਨੂੰ, ਕਿਉਂਕਿ ਪੰਚ ਨੰਬਰਦਾਰ ਮੈਂਬਰ ਸਾਰੇ ਜਾਣਦੇ ਹੁੰਦੇ ਆ, ਉਹਨੂੰ ਰਾਏ ਦਿੱਤੀ, ਕਹਿੰਦੇ ਵੀ ਤੂੰ ਐਂ ਕਰ, ਕੁੜੀ ਦਾ ਵਿਆਹ ਕਰਕੇ ਤੋਰ ਦੇ, ਮੁੰਡੇ ਦਾ ਵਿਆਹ ਕਰ ਦੇ ਅਤੇ ਤੁਸੀਂ ਆਪ ਬਾਹਰ ਹੋਟਲਾਂ 'ਚ ਤੁਰੇ ਫਿਰੋ, ਬਠਿੰਡੇ ਜਾ ਵੜਿਆ ਕਰੀ। ਕਹਿੰਦਾ ਨਾ ਜੀ, ਪਹਿਲਾਂ ਮੈਂ ਹੀ ਕਰਾਊਂ, ਮੁੰਡੇ ਦਾ ਨਹੀਂ ਕਰਾਉਂਦਾ। ਵਿਆਹ ਹੋ ਗਿਆ ਜੀ। ਉਹ ਇੱਧਰ ਨਹਿਰ 'ਤੇ ਪਿੰਡ ਆ, ਬਠਿੰਡੇ 'ਚ ਹੀ ਪੈਂਦਾ ਗਾ, ਉੱਥੋਂ ਦੀ ਸੀਗੀ ਉਹ। ਵਿਆਹ ਕੇ ਆ ਗਈ, ਰਹਿਣ ਲੱਗ ਗਈ। ਇਹੋ ਜਿਹੀ ਗੇਮ ਬਣਾਈ, ਆਪ ਅੰਦਰੋਂ ਮੰਨ ਲਾ ਵੀ ਬਾਹਰ ਜੜ ਲਿਆ, ਸੌਂ ਗਈ ਮੰਨ ਲਾ ਬਹਾਨਾ ਜਿਹਾ ਬਣਾ ਕੇ, ਮੁੰਡਾ ਕੁੜੀ ਗਾਇਬ ਕਰਤੇ। ਅਤੇ ਉਹਦੀ ਆਪਦੀ ਬੰਦੇ ਪਟਵਾਰੀ ਸੀ ਜਿਹੜਾ, ਉਹਦੀ ਲਾਸ਼ ਵਿਹੜੇ ਦੇ ਵਿੱਚ ਪਈ। ਜਦੋਂ ਤੜਕੇ ਉੱਠੀ ਕਰੀ ਰੌਲਾ ਪੈ ਗਿਆ, ਪਟਵਾਰੀ ਮਾਰਤਾ ਕਰਤਾ। ਪਲਾਨ ਇਹ ਬਣਾਇਆ ਸੀਗਾ ਵੀ ਜਿਹੜਾ ਪਟਵਾਰੀ ਨੂੰ ਉਹਦਾ ਮੁੰਡਾ ਅਤੇ ਕੁੜੀ ਮਾਰ ਕੇ ਅਤੇ ਆਪ ਫਰਾਰ ਹੈ। ਅਤੇ ਜਦੋਂ ਭਾਈ ਪੁਲਿਸ ਕਰਨ 'ਤੇ ਆ ਜੇ ਭਰਾਵੋ, ਫਿਰ ਸਾਰਾ ਕੁਛ ਹੀ ਕੱਢ ਲੈਂਦੀ ਹੈ ਛਾਣਬੀਨ। ਅਤੇ ਜਦੋਂ ਜਾਂਚ ਦੇ ਵਿੱਚ ਲਿਆ ਕੇ ਅਤੇ ਪੁਲਿਸ ਨੇ ਮਾਰਿਆ ਚ ਚਾੜਿਆ ਕਟਾਪਾ ਅਤੇ ਪਟੱਕ ਦੇ ਨੇ ਮੰਨ ਗਈ, ਕਹਿੰਦੀ ਕਿ ਮੈਂ ਮੁੰਡੇ ਅਤੇ ਕੁੜੀ ਨੂੰ ਦੁੱਧ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਦੇ ਦਿੱਤੀਆਂ ਸੀ। ਉਹਦਾ ਬਿਆਨ ਦਰਜ ਹੋਇਆ ਸੀ ਜਦੋਂ। ਕਹਿੰਦੇ ਜੀ ਫੇਰ, ਕਹਿੰਦੇ ਫੇਰ ਉਹਨਾਂ ਦੋਨਾਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਅਤੇ ਜਿਹੜੀਆਂ ਜੌੜੀਆਂ ਨਹਿਰਾਂ ਜਾਂਦੀਆਂ ਦੋਸਤੋ, ਜਦੋਂ ਆਪਾਂ ਇੱਧਰ ਮਲੋਟ ਮੁਕਤਸਰ ਨੂੰ ਆਉਣੇ ਆ, ਰਾਜਸਥਾਨ ਵਾਲੀਆਂ ਵੱਡੀਆਂ, ਕਹਿੰਦੇ ਜੀ ਅਸੀਂ ਉਹਨਾਂ ਦੇ ਵਿੱਚ ਸਿੱਟਤਾ। ਅਤੇ ਨਹੀਂ ਸਹੀ ਸੀ ਪੁਲਿਸ ਵਾਲੇ ਦੋਸਤੋ, ਅੱਖ 'ਚੋਂ ਹੰਝੂ ਆਉਂਦਾ ਨਹੀਂ ਹੁੰਦਾ, ਅਤੇ ਉੱਦੇ ਕਹਿੰਦੇ ਜਿੰਨੇ ਖੜ੍ਹੇ ਸੀ ਸਾਰਿਆਂ ਦੇ ਅੱਖਾਂ 'ਚੋਂ ਹੰਝੂ ਆ ਗਏ ਸੀਗੇ ਵੀ ਯਾਰ ਮੰਨ ਲਾ ਵੀ ਨੀਂਦ ਵਾਲੀਆਂ ਗੋਲੀਆਂ ਦੇ ਕੇ ਜਿਉਂਦੇ ਜੀਆਂ ਨੂੰ ਬੋਰੀ 'ਚ ਬੰਨ੍ਹ ਕੇ ਵਿੱਚ ਪ- ਪੱਥਰ ਪਾ ਕੇ ਨਹਿਰ 'ਚ ਸੁੱਟਤਾ ਸੀ। ਕਹਿੰਦੇ ਅਸੀਂ ਇੰਨਾ ਭੈੜਾ ਮੰਨ ਲਾ ਵੀ ਉਹਨੇ ਜਵਾਕਾਂ ਦਾ ਹਾਲ ਕੀਤਾ। ਜਦੋਂ ਇਹ ਔਰਤ ਆ ਜਿਹੜੀ ਲਾਲਚ 'ਤੇ ਆ ਜੇ ਨਾ ਭਰਾਵੋ, ਫਿਰ ਇਹਦਾ ਕੋਈ ਉਹ ਨਹੀਂ, ਪਤੀ ਨਹੀਂ, ਕੋਈ ਇਹਦਾ ਭਰਾ ਨਹੀਂ ਲੱਗਦਾ, ਕੋਈ ਇਹਦਾ ਕੁਛ ਨਹੀਂ ਲੱਗਦਾ। ਇਹਨੇ ਫਿਰ ਪਤਾ ਹੀ ਨਹੀਂ ਕਿਹੜਾ ਰੂਪ ਧਾਰਨ ਕਰ ਲੈਣਾ। ਜਦੋਂ ਬੰਨ 'ਤੇ ਆ ਜੇ ਫਿਰ ਆਪਦਾ ਸਾਰਾ ਕੁਛ ਛੱਡ ਕੇ ਫਿਰ ਉਸ ਬੰਦੇ 'ਤੇ ਆ ਜਾਂਦੀ ਹੈਗੀ ਜਿਹਦੇ ਨਾਲ ਵਿਆਹ ਕਰਾਇਆ ਹੁੰਦਾ ਜਾਂ ਜਿਹਦੇ ਨਾਲ ਕੋਈ ਲਵ ਮੈਰਿਜ ਵਗੈਰਾ ਜਾਂ ਹੋਈ ਹੁੰਦੀ ਹੈ, ਫਿਰ ਉਸੇ 'ਤੇ ਆ ਜਾਂਦੀ ਨਿਰਭਰ। ਠੀਕ ਆ ਭਰਾਵੋ, ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕੀਤੀਆਂ, ਵਿਚਾਰ ਕੀਤੀਆਂ, ਜਾਂ ਕੋਈ ਤੁਸੀਂ ਵੀ ਮੈਸੇਜ ਕਰਕੇ ਦੱਸੋ ਯਾਰ ਕੀ ਹਾਲ ਚਾਲ ਹੈ, ਕੋਈ ਗੱਲਬਾਤ ਕਰਕੇ ਭਰਾ ਜੁੜ ਜਾਂਦੇ ਆ, ਗਾਂਹ ਹੋ ਜਾਂਦੇ ਆ। ਚਲੋ ਇਸ ਤਰ੍ਹਾਂ ਚੱਲੀ ਜਾਂਦਾ ਵਧੀਆ। ਅਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਵਾਹਿਗੁਰੂ ਦਾ ਡਰ ਭੈ ਮੰਨੋ ਭਰਾਵੋ, ਜਿੰਨੇ ਵੀ ਵੀਰ ਭਰਾ ਹੈਗੇ ਆ। ਪਰ ਇਹਦਾ ਔਰਤ ਦਾ ਕੋਈ ਪਤਾ ਨਹੀਂ ਭਰਾਵੋ ਕਦੋਂ ਕਿਹੜਾ ਰੂਪ ਧਾਰਨ ਕਰ ਜੇ ਇਹ, ਕਦੋਂ ਦੁਰਗਾ ਦੀ ਉਹਦੇ 'ਚ ਆ ਜੇ ਤੇ ਕਦੋਂ ਮੰਨ ਲਾ ਕਾਲਕਾ ਦੇ ਰੂਪ 'ਚ ਆ ਜੇ ਤੇ ਕਦੋਂ ਕਿਸੇ ਕਿਹੜੇ 'ਚ ਹੋ ਜੇ, ਇਹਦਾ ਕੋਈ ਪਤਾ ਨਹੀਂ ਆ। ਤਾਂ ਹੀ ਤਾਂ ਸਿਆਣਿਆਂ ਨੇ ਆਖਿਆ ਕਿ ਔਰਤ ਏਕ ਰੂਪ ਅਨੇਕ, ਵੀ ਇਹ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਜੇ, ਕਦੋਂ ਆ ਜੇ, ਹੋ ਜੇ। ਜੇ ਕਿਤੇ ਖੜਨ ਤੇ ਆ ਜੇ ਤਾਂ ਭਰਾਵੋ ਸਿਆਣੇ ਬੰਦਿਆਂ ਦੀਆਂ ਕਹਾਵਤਾਂ ਸਹੀ ਹੈ ਵੀ ਕੱਚੇ ਧਾਗੇ ਤੇ ਵੀ ਖੜ੍ਹ ਜੂਗੀ, ਤੇ ਜਦੋਂ ਭੱਜਣ ਤੇ ਆ ਜੇ ਤਾਂ ਫਿਰ ਭਾਵਾਂ ਦੀ ਸੰਗਲ ਪਾ ਲਿਓ ਤਾਂ ਵੀ ਨਹੀਂ ਖੜ੍ਹਦੀ ਇਹ। ਅੱਛਾ ਦੋਸਤੋ, ਇੰਨਾ ਕੁ ਤੁਹਾਡੇ ਨਾਲ ਫੇਰ ਕੋਈ ਮਨ ਸਾਂਝਾ ਕਰਾਂਗੇ। ਜਿਉਂਦੇ ਵੱਸਦੇ ਰਹੋ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।